ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਾਈਨਲੀ ਆ ਕੇ ਸੰਗਤ ਦੇ ਨਾਲ ਗੱਲ ਕਰਨਾ ਮੰਗਦੀ ਸੀ। ਮੈਂ ਮਾਫੀ ਵੀ ਮੰਗਦੀ ਹਾਂ। ਮੇਰੇ ਕੋਲ ਪਹਿਲਾਂ ਨਹੀਂ ਗੱਲ ਹੁੰਦੀ ਸੀ ਦੀਪ ਦੇ ਬਾਰੇ, ਹਾਲੇ ਵੀ ਮੇਰੇ ਲਈ ਬਹੁਤ ਔਖਾ ਵਾ। ਤੇ ਕਿਹੜੇ ਮੇਰੇ ਨਾਲ ਅੰਗ ਸੰਗ ਮੇਰੇ ਨਾਲ ਖੜੇ ਸੀ ਤਾਂ ਹਾਲੇ ਵੀ ਖੜੇ ਆ। ਮੈਂ thank you ਕਹਿਣਾ ਮੰਗਦੀ ਹਾਂ, ਦਿਲੋਂ ਕਹਿਣਾ ਮੰਗਦੀ ਕਿ ਇੰਨਾ ਤੁਸੀਂ ਮੈਨੂੰ ਪਿਆਰ ਤੇ ਸਪੋਰਟ ਕੀਤਾ ਉਸ ਟਾਈਮ, ਸਿਰਫ ਮੇਰੇ ਲਈ ਨਹੀਂ ਪਰ ਦੀਪ ਲਈ ਵੀ। ਪਰ ਇੱਕ ਬੇਨਤੀ ਆ, ਜੇ ਤੁਸੀਂ ਸੁਣਨਾ ਹੈ ਨਾ, ਫਿਰ ਤੁਸੀਂ ਪਿਆਰ ਦੇ ਨਾਲ ਸੁਣਿਓ, because coffee stories ਉਸ ਟਾਈਮ ਸੀ, ਤਾਂ ਅੱਜ ਮੈਂ ਉਹ ਕਲੀਅਰ ਕਰਨਾ ਮੰਗਦੀ ਹਾਂ ਤੇ ਸੱਚ ਹੈ ਕੀ ਆ। ਮੇਰਾ ਗੁਰੂ ਮੇਰੇ ਵਿੱਚ ਵਸਦਾ, ਮੈਂ ਝੂਠ ਨਹੀਂ ਬੋਲੂੰਗੀ। ਮੇਰੇ ਗੁਰੂ ਨੇ ਮੈਨੂੰ ਇਹ ਨਹੀਂ ਸਿਖਾਇਆ ਝੂਠ ਬੋਲਣਾ, nor did my father.